ਹੁਣ ਭਾਵੇਂ ਹਰੀਦਾਸ ਵੈਦ ਵੀ ਦੱਸ ਗਿਆ ਸੀ ਕਿ ਇਸ ਰੱਬ ਨੂੰ ਪਿਆਰ ਕਰਨ ਵਾਲੇ ਬਾਲਕੇ ਗੁਰੂ ਨਾਨਕ ਦੇਵ ਜੀ ਨੂੰ ਕੋਈ ਰੋਗ ਨਹੀਂ, ਕੋਈ ਬਿਮਾਰੀ ਨਹੀਂ, ਇਹ ਤਾਂ ਕੋਈ ਧੁਰ ਤੋਂ ਹੀ ਗੁਰਦੇਵ ਹੋ ਕੇ ਆਇਆ ਹੈ। ਇਹ ਇਸ ਉਮਰੇ ਉਹ ਕੁਝ ਜਾਣਦਾ ਹੈ ਜੋ ਵੱਡੇ ਵੱਡੇ ਸੰਤ ਸਾਧੂ ਨਹੀਂ ਜਾਣਦੇ। ਪਰ ਪਿਤਾ ਮਹਿਤਾ ਕਾਲੂ ਜੀ ਨੂੰ ਤਸੱਲੀ ਨਹੀਂ ਸੀ ਵੱਜਦੀ। ਉਹ ਸਮਝਦੇ ਸਨ ਕਿ ਮੇਰਾ ਪੁੱਤ ਮਨ ਮਰਜ਼ੀ ਦੇ ਮਗਰ ਲੱਗਣ ਵਾਲਾ, ਆਪਣੀ ਕੀਤੀ ਕਰਨ ਵਾਲਾ ਹੈ, ਲੰਮਾ ਪਿਆ ਜਾਂ ਵਿਹਲਾ ਫਿਰਦਾ ਤੇ ਉਜਾੜਾਂ ਵਿੱਚ ਜਾ ਬਹਿੰਦਾ ਹੈ ਜਾਂ ਸਾਧਾਂ ਫਕੀਰਾਂ ਨਾਲ ਗੱਪਾਂ ਮਾਰਦਾ ਰਹਿੰਦਾ ਹੈ। ਵੈਦ ਦੇ ਜਾਣ ਮਗਰੋਂ ਬਾਲਕੇ ਗੁਰੂ ਜੀ ਨੇ ਪਏ ਰਹਿਣਾ ਛੱਡ ਦਿੱਤਾ ਤੇ ਬਹੁਤੇ ਹੀ ਫਿਰਦੇ ਰਹਿਣ ਲੱਗ ਪਏ। ਸੋਚ ਸੋਚ ਕੇ ਇੱਕ ਦਿਨ ਮਹਿਤਾ ਕਾਲੂ ਜੀ ਨੇ ਪੁੱਤਰ ਨੂੰ ਕਿਹਾ, ਕਾਕਾ ਜੀ, ਤੁਸੀਂ ਹੁਣ ਸਿਆਣੇ ਹੋ ਗਏ ਹੋ ਤੇ ਮੈਂ ਵੇਖਦਾ ਹਾਂ ਜੋ ਤੁਸਾਨੂੰ ਫਿਰਨੇ ਤੁਰਨੇ ਦਾ ਸ਼ੌਂਕ ਹੈ, ਸੋ ਮੈਂ ਸੋਚਿਆ ਏ ਤੁਸੀਂ ਫਿਰਦੇ ਵੀ ਰਹੋ ਤੇ ਕੁਛ ਕਮਾਈ ਵੀ ਕਰੋ। ਇਸ ਕਰਕੇ ਮੇਰੀ ਸਲਾਹ ਹੈ ਕਿ ਤੁਸੀਂ ਫਿਰਨ ਤੁਰਨ ਦਾ ਕੰਮ ਕਰੋ। ਬਾਲਕੇ ਗੁਰੂ ਜੀ ਨੇ ਕਿਹਾ, ਅੱਛਾ ਪਿਤਾ ਜੀ, ਜਿਵੇਂ ਤੁਸੀਂ ਆਖੋ। ਤਾਂ ਮਹਿਤਾ ਜੀ ਨੇ ਕਿਹਾ ਕਿ ਹਾਲੇ ਤੁਸੀਂ ਛੋਟਾ ਛੋਟਾ ਕੰਮ ਕਰੋ, ਨੇੜੇ ਦੇ ਨਗਰ ਚੂੜਕਾਣੇ ਜਾਓ, ਰੁਪਈਏ ਵੀਹ ਲੈ ਜਾਓ, ਉੱਥੇ ਜਾ ਕੇ ਦੇਖੋ ਕਿ ਕੀ ਕੀ ਸੌਦੇ ਹਨ ਜੋ ਸਾਡੀ ਤਲਵੰਡੀ ਵਿੱਚ ਮਹਿੰਗੇ ਹਨ ਤੇ ਉੱਥੇ ਸਸਤੇ ਹਨ, ਸੋ ਕੋਈ ਜਿਨਸ ਖਰੀਦ ਲਓ। ਜਿਨਸ ਦਾ ਮਤਲਬ ਕਿ ਕੋਈ ਫਸਲ ਖਰੀਦ ਲਓ, ਇੱਥੇ ਆਣ ਕੇ ਵੇਚ ਦੇਣੀ, ਕੁਛ ਜੋ ਨਫਾ ਹੋ ਜਾਵੇ ਉਹ ਰੁਪਈਏ ਵੀਹਾਂ ਦੇ ਨਾਲ ਜੋੜ ਲੈਣਾ। ਇਸ ਤਰ੍ਹਾਂ ਜਦ ਤੁਸਾਨੂੰ ਨੇੜੇ ਨੇੜੇ ਤੋਂ ਸੌਦੇ ਲਿਆ ਕੇ ਵੇਚਣ ਦੀ ਜਾਂਚ ਆ ਜਾਵੇਗੀ, ਫਿਰ ਬਹੁਤੇ ਰੁਪਈਏ ਲੈ ਕੇ ਦਸੌਰਾਂ ਨੂੰ ਵਪਾਰ ਕਰਨ ਚਲੇ ਜਾਣਾ। ਦਸੌਰ ਕੀ ਹੁੰਦਾ ਹੈ? ਜੋ ਲੋਕ ਦੂਰ ਦੂਰ ਥਾਈਂ ਜਾ ਕੇ ਸੌਦੇ ਖਰੀਦ ਲਿਆਉਂਦੇ ਹਨ ਜਾਂ ਆਪਣੇ ਨਗਰੋਂ ਮਾਲ ਸੌਦਾ ਲੈ ਕੇ ਦੂਰ ਥਾਈਂ ਜਾ ਵੇਚਦੇ ਹਨ, ਤਾਂ ਘਰ ਦੇ ਲੋਕੀ ਆਖਦੇ ਹਨ ਫਲਾਣਾ ਦਸੌਰ ਗਿਆ ਹੈ, ਜਿਸ ਤੋਂ ਸਮਝ ਪੈ ਜਾਂਦੀ ਸੀ ਕਿ ਉਹ ਕਿਸੇ ਦੂਰ ਦੇਸ਼ ਨੂੰ ਗਿਆ ਹੈ ਵਪਾਰ ਕਰਨ ਲਈ। ਸੋ ਮਹਿਤਾ ਜੀ ਨੇ ਪੁੱਤਰ ਨੂੰ ਸਮਝਾਇਆ ਕਿ ਹਾਲੇ ਤਾਂ ਬਾਰਾਂ ਤੇਰਾਂ ਕੋਹਾਂ ਤੇ ਚੂੜਕਾਣਾ ਹੈ, ਉੱਥੇ ਜਾਓ ਤੇ ਕੋਈ ਸੌਦਾ ਖਰੀਦ ਕੇ ਲਿਆਓ। ਕੋਹ ਵੀ ਜਿਹੜੇ ਹੈ ਉਹ ਵੀ ਦੂਰੀ ਨੂੰ ਮਾਪਣ ਦੀ ਇੱਕ ਇਕਾਈ ਹੈ। ਇਹ ਤਕਰੀਬਨ ਤਕਰੀਬਨ ਪੌਣੇ ਦੋ ਕਿਲੋਮੀਟਰ ਦਾ ਇੱਕ ਕੋਹ ਬਣਦਾ ਹੈ। ਪਰ ਪੂਰਾ ਧਿਆਨ ਦੇਣਾ ਕਿ ਸੌਦਾ ਜੋ ਖਰਾ ਹੋਵੇ ਉਹ ਲਿਆਉਣਾ। ਤੁਸਾਂ ਚੰਗੀ ਤਰ੍ਹਾਂ ਵਿਚਾਰ ਲੈਣਾ ਕਿ ਸੌਦਾ ਖਰਾ ਖਰਾ ਹੋਵੇ, ਜਿਸ ਵਿੱਚ ਘਾਟਾ ਕਦੀ ਨਾ ਪਵੇ, ਉਹ ਸੌਦਾ ਵਿਹਾਜਣਾ। ਵਿਹਾਜਣ ਦਾ ਮਤਲਬ ਵਪਾਰ ਕਰਨਾ। ਤੁਸੀਂ ਪਹਿਲੀ ਵੇਰੀ ਚੱਲੇ ਹੋ, ਨਾਲ ਬਾਲੇ ਨੂੰ ਲੈ ਜਾਓ, ਉਹ ਤੁਹਾਡੀ ਸੇਵਾ ਵੀ ਕਰੇਗਾ ਤੇ ਰਾਖੀ ਵੀ ਕਰੇਗਾ। ਭਾਈ ਬਾਲਾ ਜੀ ਗੁਰੂ ਨਾਨਕ ਦੇਵ ਜੀ ਦੇ ਛੋਟੇ ਹੁੰਦਿਆਂ ਦੇ ਬਾਲ ਸਹਾਈ ਸਨ, ਮਿੱਤਰ ਸਨ, ਇਕੱਠੇ ਖੇਡਿਆ ਕਰਦੇ ਸਨ। ਬਾਲਕ ਗੁਰੂ ਜੀ ਨੇ ਹਾਂ ਕਰ ਦਿੱਤੀ ਤੇ ਵੀਹ ਰੁਪਈਏ ਤੇ ਬਾਲੇ ਨੂੰ ਨਾਲ ਲੈ ਕੇ ਇੱਕ ਦਿਨ ਟੁਰ ਪਏ। ਮਹਿਤਾ ਜੀ ਬਾਰ-ਬਾਰ ਇਹੋ ਆਖਦੇ ਰਹੇ ਕਿ ਬੱਚਾ ਖਰਾ ਖਰਾ ਸੌਦਾ ਖਰੀਦਣਾ, ਜਿਸ ਵਿੱਚ ਤੋਟਾ ਨਾ ਪਵੇ, ਘਾਟਾ ਨਾ ਪਵੇ, ਲਾਹਾ ਹੀ ਲਾਹਾ ਹੋਵੇ। ਦੋਵੇਂ ਜਾਣੇ ਟੁਰ ਪਏ। ਕੁਝ ਵਾਟ ਸੜਕੇ ਸੜਕ ਜਾ ਕੇ ਬਾਲ ਗੁਰੂ ਜੀ ਕੋਈ ਉਜਾੜ ਰਸਤੇ ਪੈ ਗਏ, ਉਂਝ ਤੁਰੇ ਗਏ ਚੂੜਕਾਣੇ ਦੀ ਸੇਧ ਉੱਤੇ। ਜਦ ਨਗਰ ਨੇੜੇ ਆ ਗਿਆ ਤਾਂ ਉੱਥੇ ਇੱਕ ਬਨ ਜਿਹਾ ਸੀ, ਉੱਚੀ ਥਾਂ ਸੀ, ਬੂਟੇ ਬਿਰਛ ਬੜੀ ਛਾਂ ਦੇ ਰਹੇ ਸਨ। ਉੱਥੇ ਕੁਛ ਸੁਆਹਾਂ ਮਲ ਕੇ ਬੈਠੇ ਧੂਣੀਆਂ ਤਪ ਰਹੇ ਸਾਧੂ ਵੇਖੇ। ਇਹਨਾਂ ਵਿੱਚ ਇੱਕ ਸਾਰਿਆਂ ਤੋਂ ਵੱਡਾ ਪਿਆ ਜਾਪਦਾ ਸੀ। ਇਹ ਸਭਨਾਂ ਦਾ ਮਹੰਤ ਸੀ। ਮਹੰਤ ਆਖਦੇ ਹਨ ਸਾਧੂਆਂ ਦੇ ਵਡਕੇ ਨੂੰ। ਇਸ ਦੇ ਪਾਸ ਜਾ ਕੇ ਗੁਰੂ ਜੀ ਅਦਬ ਨਾਲ ਬੈਠ ਗਏ ਤੇ ਪੁੱਛਿਆ, ਇਹ ਜੀ ਤੁਸੀਂ ਕੀ ਕਰ ਰਹੇ ਹੋ, ਤੁਸੀਂ ਤੇ ਇਹ ਸਾਰੇ ਤੁਹਾਡੇ ਸਾਥੀ? ਤਾਂ ਉਸ ਆਖਿਆ, ਅਸੀਂ ਤਪ ਕਰ ਰਹੇ ਹਾਂ। ਗੁਰੂ ਜੀ ਕਹਿੰਦੇ, ਤਪ ਕਾਸ ਲਈ ਕਰਦੇ ਹੋ? ਤਾਂ ਮਹੰਤ ਨੇ ਕਿਹਾ, ਇਸ ਲਈ ਜੋ ਸਰੀਰ ਦੀਆਂ ਭੁੱਖਾਂ ਜਿੱਤ ਲਈਏ ਤੇ ਸਾਡੀਆਂ ਲੋੜਾਂ ਦੁਨੀਆਂ ਦੇ ਲਾਲਚੀ ਲੋਕਾਂ ਵਾਂਗੂ ਨਾ ਰਹਿਣ। ਗੁਰੂ ਜੀ ਨੇ ਕਿਹਾ, ਫੇਰ ਕੀ ਤੁਹਾਨੂੰ ਪਰਮੇਸ਼ਰ ਮਿਲ ਪਏਗਾ? ਮਹੰਤ ਜੀ ਕਹਿੰਦੇ, ਨਹੀਂ, ਤਪ ਨਾਲ ਸਰੀਰ ਵਸ ਹੋ ਜਾਂਦਾ ਹੈ, ਲੋਭ ਲਾਲਚ ਦੁੱਖ ਨਹੀਂ ਦਿੰਦੇ। ਗੁਰੂ ਜੀ ਕਹਿੰਦੇ, ਫੇਰ ਤੁਸੀਂ ਲੋਭ ਲਾਲਚ ਤੋਂ ਛੁੱਟ ਗਏ ਹੋ, ਸੁੱਖ ਨਾਲ ਅੰਨ ਪਾਣੀ ਤਾਂ ਰੋਜ਼ ਮਿਲ ਜਾਂਦਾ ਹੋਸੀ। ਮਹੰਤ ਜੀ ਨੇ ਕਿਹਾ, ਅੱਜ ਤਾਂ ਤ੍ਰੈ ਚਾਰ ਦਿਨ ਹੋ ਗਏ, ਤ੍ਰੈ ਕਹਿੰਦੇ ਨੇ ਤਿੰਨ, ਤਿੰਨ ਚਾਰ ਦਿਨ ਹੋ ਗਏ, ਸਾਰੇ ਭੁੱਖੇ ਹੀ ਤਪ ਕਰ ਰਹੇ ਹਨ, ਪਰਮੇਸ਼ਰ ਜਦੋਂ ਚਾਹੇਗਾ ਆਪੇ ਘੱਲ ਦੇਵੇਗਾ। ਇਹ ਸੁਣ ਕੇ ਸੁਘੜ ਸਿਆਣੇ ਬਾਲਕ ਨੇ ਸੋਚਿਆ ਕਿ ਇਹ ਤਾਂ ਅੰਦਰੋਂ ਬਾਹਰੋਂ ਸੱਚੇ ਹਨ, ਜੋ ਤ੍ਰੈ ਚਾਰ ਦਿਨ ਦੇ ਭੁੱਖੇ ਬੈਠੇ ਹਨ ਤੇ ਆਸ ਲਾਈ ਹੈ ਰੱਬ ਉੱਤੇ। ਦੇਖੋ ਚੂੜਕਾਣਾ ਨੇੜੇ ਹੈ ਤੇ ਕੋਈ ਮੰਗਣ ਨੂੰ ਨਹੀਂ ਗਿਆ। ਇਹਨਾਂ ਲੋਕਾਂ ਨੂੰ ਜੇ ਅੰਨ ਪਾਣੀ ਲੈ ਦਈਏ ਤਾਂ ਰੋਟੀਆਂ ਪਕਾ ਕੇ ਖਾ ਲੈਣ, ਤਾਂ ਭੁੱਖ ਨਿਵਰਤ ਕਰਕੇ ਸੁਖੀ ਹੋ ਜਾਣ, ਤਾਂ ਇਸ ਨਾਲੋਂ ਖਰਾ ਸੌਦਾ ਹੋਰ ਕੀ ਹੋਸੀ। ਇਹ ਅੰਨ ਖਾ ਕੇ ਭੁੱਖ ਦੇ ਦੁੱਖ ਤੋਂ ਸੁਖੀ ਹੋ ਜਾਣਗੇ। ਇਹੋ ਤਾਂ ਮਨੁੱਖ ਨੂੰ ਸਭ ਤੋਂ ਵੱਡਾ ਦੁੱਖ ਹੈ, ਭੁੱਖ ਦਾ ਦੁੱਖ। ਦੁੱਖ ਦੂਰ ਕਰਨਾ ਚੰਗਾ ਕੰਮ ਹੈ। ਲੋਕੀ ਵੀ ਆਖਦੇ ਹਨ, ਦਹਿ ਦੁਨੀਆ ਸੱਤਰ ਆਖਰ। ਇਸ ਦਾ ਮਤਲਬ ਹੈ ਕਿ ਇਸ ਦੁਨੀਆ ਦੇ ਵਿੱਚ ਜੇ ਕਿਸੇ ਨੂੰ ਦਸ ਰੁਪਈਏ ਦਈਏ ਤਾਂ ਅਖੀਰ ਵਿੱਚ ਸਾਨੂੰ ਸੱਤਰ ਮਿਲਦੇ ਨੇ। ਬਾਪੂ ਜੀ ਵੀ ਖੁਸ਼ ਹੋ ਜਾਣਗੇ ਕਿ ਮੈਂ ਦੁਨੀਆ ਵਿੱਚ ਦਸ ਗੁਣਾ ਤੇ ਅੱਗੇ ਜਾ ਕੇ ਸੱਤਰ ਗੁਣਾ ਨਫਾ ਦੇਣ ਵਾਲਾ ਵਪਾਰ ਕੀਤਾ ਹੈ, ਅਤੇ ਮੇਰਾ ਵੱਡਾ ਬਾਬਲ ਜਿਸਨੇ ਮੈਨੂੰ ਦੁਨੀਆ ਵਿੱਚ ਘੱਲਿਆ ਹੈ ਉਹ ਵੀ ਖੁਸ਼ ਹੋਸੀ। ਖਬਰੇ ਉਹ ਮੈਨੂੰ ਇਹਨਾਂ ਦੇ ਪਾਲਣ ਵਾਸਤੇ ਰਸਤਿਓਂ ਲਾਂਭੇ ਵੱਲ, ਲਾਂਭੇ ਦਾ ਮਤਲਬ ਦੂਰ, ਰਸਤਿਓਂ ਦੂਰ ਵੱਲ ਖਿੱਚ ਕੇ ਲੈ ਆਇਆ ਹੈ। ਉਸ ਦੀ ਖੁਸ਼ੀ ਤਾਂ ਸਾਰਿਆਂ ਨਫਿਆਂ ਤੋਂ ਵੱਡਾ ਨਫਾ ਹੈ। ਸੋ ਬਾਲਕੇ ਗੁਰੂ ਨੇ ਵੀਹ ਰੁਪਈਏ ਮਹੰਤ ਦੇ ਅੱਗੇ ਧਰ ਦਿੱਤੇ। ਬਾਲੇ ਨੇ ਮਨਾ ਕੀਤਾ, ਪਰ ਆਪ ਦੇ ਦਿਲ ਨੂੰ ਐਡੀ ਵੱਡੀ ਮਨੁੱਖਾਂ ਦੀ ਜਮਾਤ ਦਾ ਤ੍ਰੈ ਚਾਰ ਦਿਨਾਂ ਤੋਂ ਭੁੱਖੇ ਬੈਠੇ ਹੋਣਾ ਤੇ ਰੱਬ ਦੀ ਆਸ ਤੇ ਬਿਨ ਘਬਰਾਏ ਬੈਠੇ ਹੋਣਾ ਐਸੇ ਤਰਸ ਵਿੱਚ ਲੈ ਗਿਆ ਕਿ ਬਾਲੇ ਨੂੰ ਕਹਿਣ ਲੱਗੇ, ਬਾਲਾ, ਬਾਪੂ ਜੀ ਨੇ ਸਭ ਤੋਂ ਖਰਾ ਸੌਦਾ ਕਿਹਾ ਸੀ। ਮਨੁੱਖੀ ਦਿਲ ਦੀ ਪੀੜਾ ਤੇ ਮਨੁੱਖੀ ਸਰੀਰ ਦੀ ਪੀੜਾ ਹਰਣੀ, ਦੂਰ ਕਰਨੀ ਸਭ ਤੋਂ ਖਰਾ ਸੌਦਾ ਇਹੋ ਹੈ। ਸੋ ਜਦ ਬਾਲੇ ਤੋਂ ਰੁਪਈਏ ਲੈ ਕੇ ਗੁਰੂ ਜੀ ਨੇ ਤਪ ਕਰ ਰਹੇ ਸੰਤਾਂ ਦੇ ਮਹੰਤ ਅੱਗੇ ਰੱਖ ਦਿੱਤੇ, ਤਦ ਮਹੰਤ ਨੇ ਗੱਭਰੂ ਦੇ ਚਿਹਰੇ ਵੱਲ ਨਜ਼ਰ ਭਰ ਤੱਕਿਆ ਤੇ ਫੇਰ ਆਖਿਆ, ਹੇ ਸੋਹਣੇ ਆਤਮਾ ਵਾਲੇ, ਰੁਪਈਏ ਅਸਾਂ ਦੇ ਕਿਸ ਕੰਮ? ਅਸੀਂ ਛੱਡ ਛਡਾ ਕੇ ਦੁਨੀਆ ਤੋਂ ਵੱਖਰੇ ਹੋ ਕੇ ਇਸ ਜੰਗਲ ਵਿੱਚ ਤਪ ਕਰ ਰਹੇ ਹਾਂ। ਅਸਾਂ ਆਪਣੀ ਆਸ ਪਰਮੇਸ਼ਰ ਤੇ ਧਰੀ ਹੋਈ ਹੈ।
ਉਹ ਭੇਜਦਾ ਹੈ ਤਾਂ ਖਾਂਦੇ ਹਾਂ। ਤੁਸਾਂ ਨੂੰ ਵੀ ਉਸ ਨੇ ਘੱਲਿਆ ਹੋਊ, ਪਰ ਤੁਸੀਂ ਘਰੋਂ ਕਿਸੇ ਕੰਮ ਆਏ ਹੋ, ਸੋ ਰੁਪਈਏ ਕਿਸੇ ਹੋਰ ਕਾਰਜ ਲਈ ਹੋਣੇ ਹਨ। ਜੇ ਸਾਨੂੰ ਦੇ ਗਏ ਤਾਂ ਮਾਤਾ ਪਿਤਾ ਘਰ ਦੇ ਬੰਦੇ ਗੁੱਸੇ ਹੋਣਗੇ। ਤਾਂ ਗੁਰੂ ਜੀ ਬੋਲੇ, ਹੇ ਨਿਰੰਕਾਰੀ ਬਾਬਲ ਦੀ ਟੇਕ ਤੇ ਰਹਿਣ ਵਾਲਿਓ, ਮੇਰੇ ਪਿਤਾ ਜੀ ਨੇ ਮੈਨੂੰ ਰੁਪਈਏ ਦਿੱਤੇ ਸਨ ਕਿ ਮੈਂ ਕੋਈ ਖਰਾ ਖਰਾ ਸੌਦਾ ਕਰਾਂ। ਮੇਰੀ ਜਾਂਚੇ ਇਸ ਤੋਂ ਖਰਾ ਸੌਦਾ ਹੋਰ ਕੋਈ ਹੋ ਹੀ ਨਹੀਂ ਸਕਦਾ ਕਿ ਕਰਤਾਰ ਦੀ ਆਸ ਤੇ ਬੈਠੇ ਪੁਰਖਾਂ ਦੀ ਤਿੰਨ ਚਾਰ ਦਿਨ ਦੀ ਭੁੱਖ ਦੂਰ ਕਰ ਦਿਆਂ। ਭੁੱਖ ਇੱਕ ਦੁੱਖ ਹੈ, ਦੁੱਖ ਦੂਰ ਕਰਨ ਜੈਸਾ ਸੌਦਾ ਕਿਹੜਾ ਹੈ? ਮਹੰਤ ਜੀ ਨੇ ਕਿਹਾ, ਹੇ ਪਰਮੇਸ਼ਰ ਦੀ ਜੋਤ ਵਾਲੇ ਗੱਭਰੂ, ਤੇਰੀ ਵਿਚਾਰ ਤੇਰੀ ਵਡਿਆਈ ਦੱਸਦੀ ਹੈ, ਪਰ ਕਿਤੇ ਇਹ ਨਾ ਹੋਵੇ ਕਿ ਸਾਨੂੰ ਰਜਾ ਕਿ ਸਾਨੂੰ ਰਜਾ ਜਾਵੇਂ ਤੇ ਘਰ ਗਿਆਂ ਬਾਬਲ ਗੁੱਸੇ ਹੋਵੇ। ਤਾਂ ਗੁਰੂ ਜੀ ਨੇ ਕਿਹਾ, ਮੈਂ ਤਾਂ ਬਾਬਲ ਦੀ ਆਗਿਆ ਪਾਲਣੀ ਹੈ, ਮੈਨੂੰ ਇਸ ਤੋਂ ਹੋਰ ਵਡੇਰਾ ਖਰਾ ਸੌਦਾ ਦਿਸ ਨਹੀਂ ਪੈ ਰਿਹਾ। ਮਹੰਤ ਜੀ ਨੇ ਕਿਹਾ, ਫਿਰ ਅਸੀਂ ਰੁਪਈਏ ਲੈਣੇ ਨਹੀਂ, ਜੇਕਰ ਤੁਸਾਂ ਦਾ ਵਿਚਾਰ ਸਾਡੀ ਪਾਲਣਾ ਦਾ ਹੈ ਤਾਂ ਰਸਦ ਲੈ ਆਓ। ਰਸਦ ਦਾ ਮਤਲਬ ਰਾਸ਼ਨ ਲੈ ਆਓ। ਇਹ ਸੁਣ ਕੇ ਸ੍ਰੀ ਗੁਰੂ ਜੀ ਬਾਲੇ ਨੂੰ ਨਾਲ ਲੈ ਕੇ ਨਗਰੀ ਵਿੱਚ ਚਲੇ ਗਏ। ਇਸ ਨਗਰੀ ਦਾ ਨਾਉਂ ਚੂੜਕਾਣਾ ਹੈ। ਉਥੋਂ ਇੱਕ ਹੱਟੀ ਤੋਂ ਚਾਵਲ, ਆਟਾ, ਘਿਓ, ਦਾਲਾਂ ਆਦਿ ਖਾਣੇ ਦੀਆਂ ਸਭ ਚੀਜ਼ਾਂ ਖਰੀਦ ਲਈਆਂ ਤੇ ਲਦਵਾ ਕੇ ਨਾਲ ਲੈ ਆਏ ਤੇ ਮਹੰਤ ਦੇ ਅੱਗੇ ਧਰ ਦਿੱਤੀਆਂ ਤੇ ਆਖਿਆ, ਲਓ ਜੀ ਭੋਜਨ ਤਿਆਰ ਕਰਵਾਓ ਤੇ ਖਾਓ ਪੀਓ। ਤਦ ਮਹੰਤ ਨੇ ਫੇਰ ਆਦਰ ਤੇ ਪਿਆਰ ਭਰੀਆਂ ਅੱਖਾਂ ਨਾਲ ਤੱਕਿਆ ਤੇ ਆਖਿਆ, ਹੇ ਜਗਤ ਪੀੜ ਨੂੰ ਆਪਣੀ ਪੀੜ ਸਮਝਣ ਵਾਲੇ ਕੁਮਾਰ, ਤੁਸੀਂ ਹੁਣ ਜਾਓ ਤੇ ਇਹ ਸਾਧੂ ਆਪ ਦਾ ਲਿਆਂਦਾ ਭੋਜਨ ਆਪ ਪਕਾ ਖਾਣਗੇ। ਤਦੋਂ ਰੱਬ ਦੇ ਪਿਆਰੇ ਗੁਰੂ ਨਾਨਕ ਦੇਵ ਜੀ ਉੱਥੋਂ ਵਾਪਿਸ ਆਪਣੇ ਪਿੰਡ ਤਲਵੰਡੀ ਨੂੰ ਤੁਰ ਪਏ। ਉਹਨਾਂ ਦੇ ਚਲੇ ਜਾਣ ਮਗਰੋਂ ਮਹੰਤ ਪਾਸ ਬੈਠੇ ਕੁਛ ਤਪ ਕਰਨ ਵਾਲੇ ਸਾਧੂਆਂ ਨੇ ਪੁੱਛਿਆ ਕਿ ਇਹ ਕੁਮਾਰ ਉਮਰਾਂ ਦਾ ਬਾਲਕਾ ਬੜਾ ਨਰਮ ਦਿਲ ਵਾਲਾ ਸੀ, ਪਰਮੇਸ਼ਰ ਦੇ ਭਾਉ ਵਾਲਾ ਸੀ, ਤੁਸਾਂ ਆਪੇ ਕਿਉਂ ਉਸ ਨੂੰ ਛੇਤੀ ਤੋਰ ਦਿੱਤਾ? ਇਸ ਗੱਲ ਦਾ ਜੋ ਉੱਤਰ ਮਹੰਤ ਨੇ ਦਿੱਤਾ, ਉਹ ਸਾਡੇ ਇੱਕ ਦਾਨੇ ਤੇ ਉੱਚੇ ਕਵੀਸ਼ਰ ਭਾਈ ਸੰਤੋਖ ਸਿੰਘ ਜੀ ਨੇ ਇਉਂ ਲਿਖਿਆ ਹੈ: ਏਕੋ ਪਰਮ ਪੁਰਖ ਸੁਖਦਾਈ, ਕਲਾਵਾਨ ਗਿਆਨੀ ਗੁਣ ਖਾਨੀ, ਦੁਰਿਓ ਰਹੇ ਗਤ ਪਰਹਿ ਨ ਜਾਨੀ, ਭਇਓ ਅਸਹਿ ਮੁਝ ਤੇਜ ਪ੍ਰਭਾਊ, ਯਾ ਤੇ ਦੀਨੀ ਜਾਨ ਰਜਾਊ। ਇਹ ਗੱਲ ਜੋ ਕਵੀ ਸੰਤੋਖ ਸਿੰਘ ਜੀ ਨੇ ਲਿਖੀ ਹੈ, ਸਾਡੀ ਪੰਜਾਬੀ ਬੋਲੀ ਵਿੱਚ ਨਹੀਂ, ਇਸ ਬੋਲੀ ਦਾ ਨਾਮ ਬ੍ਰਿਜ ਭਾਸ਼ਾ ਹੈ। ਕਵੀ ਜੀ ਨੇ ਇਸ ਬੋਲੀ ਵਿੱਚ ਸਾਡੇ ਦਸਾਂ ਹੀ ਗੁਰੂ ਸਾਹਿਬਾਂ ਦੇ ਹਾਲ ਲਿਖੇ ਹਨ। ਇਹ ਬੋਲੀ ਜਰਾ ਔਖੇਰੀ ਹੈ, ਪਰ ਉਸ ਸਮੇਂ ਸਾਡੇ ਪੰਜਾਬੀ ਪੜ੍ਹੇ ਲਿਖੇ ਇਸੇ ਬੋਲੀ ਵਿੱਚ ਲਿਖਿਆ ਪੜ੍ਹਿਆ ਕਰਦੇ ਸਨ। ਇਸ ਆਪ ਦੇ ਉਚਾਰੇ ਵਾਕਾਂ ਦਾ ਮਤਲਬ ਇਹ ਹੈ, ਮਹੰਤ ਨੇ ਆਖਿਆ, ਇਹ ਕੁਮਾਰ ਬਾਲਕ ਜੋ ਸਾਨੂੰ ਰਸਦਾਂ ਲੈ ਕੇ ਦੇ ਗਿਆ ਹੈ, ਮੇਰੀ ਜਾਂਚੇ ਕੋਈ ਪੂਰਨ ਪੁਰਖ ਹੈ। ਪੂਰਨ ਪੁਰਖ ਉਸ ਨੂੰ ਕਹੀਦਾ ਹੈ ਜੋ ਸਭ ਮਨੁੱਖਾਂ ਤੇ ਦੇਵਤਿਆਂ ਤੋਂ, ਪੈਗੰਬਰਾਂ ਤੋਂ ਉੱਚਾ ਹੁੰਦਾ ਹੈ। ਇਹ ਪਰਮ ਪੁਰਖ ਹੈ ਤੇ ਸੁਖਦਾਤਾ ਹੈ, ਦੁਨੀਆ ਨੂੰ ਸੁੱਖ ਦੇਣ ਆਇਆ ਹੈ। ਫੇਰ ਆਖਿਆ ਸੋ ਕਲਾਵਾਨ। ਕਲਾਵਾਨ ਆਖਦੇ ਹਨ ਜਿਸ ਵਿੱਚ ਸਰੀਰ ਦੀ ਤਾਕਤ ਤੋਂ ਵੱਧ ਕੇ ਮਨ ਦੀਆਂ ਤੇ ਆਤਮਾ ਦੀਆਂ ਤਾਕਤਾਂ ਹੋਣ। ਫਿਰ ਗਿਆਨੀ ਆਖਿਆ ਸੂ। ਗਿਆਨੀ ਤੋਂ ਇੱਥੇ ਉਹ ਅਰਥ ਨਹੀਂ ਜੋ ਅੱਜ ਕੱਲ੍ਹ ਦੇ ਬਾਲਕੇ ਇਮਤਿਹਾਨ ਪਾਸ ਕਰਦੇ ਹਨ, ਪਰ ਗਿਆਨੀ ਦਾ ਅਸਲ ਅਰਥ ਹੈ ਉਹ ਜੋ ਪਰਮੇਸ਼ਰ ਜੀ ਦੀਆਂ ਗੱਲਾਂ ਉਸ ਦੇ ਗੁਣ ਮਿਲਣ ਦੀ ਜਾਂਚ ਜਾਣਦਾ ਹੋਵੇ। ਫਿਰ ਗੁਣ ਖਾਨੀ ਆਖਿਆ ਹੈ, ਜਿਸ ਵਿੱਚ ਸਾਰੇ ਗੁਣ ਹੋਣ, ਇਉਂ ਜਿਵੇਂ ਕਿ ਖਾਣ ਹੁੰਦੀ ਹੈ। ਖਾਣ ਉਸ ਨੂੰ ਆਖਦੇ ਹਨ ਜਿੱਥੇ ਕੋਈ ਸ਼ੈ ਅਮੁੱਕ ਹੋਵੇ ਤੇ ਨਿਕਲਦੀ ਹੀ ਰਹੇ, ਜਿਵੇਂ ਲੋਹੇ ਦੀ ਖਾਣ ਵਿੱਚੋਂ ਲੋਹਾ ਨਿਕਲਦਾ ਹੀ ਰਹਿੰਦਾ ਹੈ ਤੇ ਸੋਨੇ ਦੀ ਖਾਣ ਵਿੱਚੋਂ ਸੋਨਾ। ਜੋ ਮਹੰਤ ਆਖਦਾ ਹੈ ਕਿ ਗੁਣ ਤਾਂ ਕਈਆਂ ਵਿੱਚ ਹੁੰਦੇ ਨੇ, ਪਰ ਇਸ ਵਿੱਚ ਸਾਰੇ ਗੁਣ, ਸਾਰੀਆਂ ਚੰਗੀਆਂ ਗੱਲਾਂ ਇੰਨੀਆਂ ਹਨ ਕਿ ਮੁੱਕਦੀਆਂ ਹੀ ਨਹੀਂ, ਤੇ ਇਹ ਲੋਕਾਂ ਨੂੰ ਦੇ ਦੇ ਕੇ, ਰਜਾ ਰਜਾ ਕੇ ਆਪ ਫਿਰ ਉਸ ਤਰ੍ਹਾਂ ਗੁਣਾਂ ਦੀ ਖਾਣ ਰਹੇਗਾ। ਫੇਰ ਮਾਲੂਮ ਹੁੰਦਾ ਹੈ ਪੁੱਛਣ ਵਾਲੇ ਨੇ ਕਿਹਾ ਕਿ ਇਹ ਐਡਾ ਵੱਡਾ ਹੈ ਤਾਂ ਫਿਰ ਇੱਕ ਬਾਲਕ ਦੇ ਰੂਪ ਵਿੱਚ ਸਿੱਧ ਪੱਧਰਾ ਹੋ ਕੇ ਹੋਰ ਗੱਭਰੂਆਂ ਵਾਂਗੂ ਕਿਉਂ ਪਿਆ ਫਿਰਦਾ ਹੈ? ਉਸ ਦੀ ਪੁੱਛ ਦੇ ਉੱਤਰ ਵਿੱਚ ਮਹੰਤ ਨੇ ਅਗਲੇ ਵਾਕ ਕਹੇ ਕਿ ਦੁਰਿਓ ਰਹੇ, ਲੁਕਿਆ ਰਹਿੰਦਾ ਹੈ। ਦੁਰਿਓ ਦਾ ਮਤਲਬ ਲੁਕਿਆ ਰਹਿੰਦਾ ਹੈ। ਆਪਣੀ ਮਨ ਦੀ ਤੇ ਆਤਮਾ ਦੀ ਕਲਾ ਨੂੰ, ਆਪਣੇ ਗਿਆਨ ਨੂੰ, ਆਪਣੇ ਗੁਣਾਂ ਨੂੰ ਲੁਕਾ ਰੱਖਿਆ ਸੂ, ਪਰ ਇਹ ਸਮਝ ਨਹੀਂ ਪੈਂਦੀ ਕਿ ਕਿਉਂ ਲੁਕਾ ਰੱਖਿਆ ਸੂ। ਪਰ ਉਸ ਵਿੱਚ ਤੇਜ ਹੈ ਜੋ ਲੁਕਿਆ ਹੋਇਆ ਵੀ ਮੇਥੋਂ ਲੁਕ ਨਾ ਸਕਿਆ। ਮੈਂ ਪਛਾਣ ਲਿਆ ਸੀ ਕਿ ਇਹ ਮਾਮੂਲੀ ਮਨੁੱਖ ਨਹੀਂ, ਇਹ ਭਾਰਾ ਤੇਜਸਵੀ ਅਰਥਾਤ ਤੇਜ ਵਾਲਾ ਗੋਬਿੰਦ ਰੂਪ ਹੈ। ਉਹ ਤੇਜ ਐਸਾ ਸੀ ਕਿ ਮੈਂ ਉਸ ਨੂੰ ਝੱਲ ਨਹੀਂ ਸਾਂ ਸਕਦਾ। ਇਸ ਕਰਕੇ ਮੈਂ ਕਿਹਾ ਕਿ ਦਰਸ਼ਨ ਹੋ ਗਏ, ਬਹੁਤ ਸੁਖੀ ਹੋ ਗਿਆ, ਇਸ ਦਾ ਦਿੱਤਾ ਭੋਜਨ ਹੁਣ ਪਾਵਾਂਗੇ। ਦਾਤਾਂ ਅੱਗੇ ਵੀ ਇਹੋ ਦਿੰਦਾ ਹੈ, ਅੱਜ ਆਪ ਦੇਣ ਆ ਗਿਆ ਹੈ, ਸੋ ਹੁਣ ਇਹ ਵਿਦਾ ਹੋ ਜਾਣ ਤਾਂ ਜੋ ਮਤਾਂ ਵਧੇਰੇ ਤੇਜ ਨੂੰ ਮੈਂ ਝੱਲ ਨਾ ਸਕਾਂ। ਤੇਜ ਕੀ ਹੁੰਦਾ ਹੈ? ਤੇਜ ਹੁੰਦਾ ਹੈ ਕਿ ਅੱਗ ਬਲਦੀ ਜਾਂ ਭਖਦੀ ਹੈ ਤਾਂ ਉਸ ਦਾ ਤੇਜ ਫੈਲਦਾ ਹੈ। ਉਹ ਹੁੰਦਾ ਹੈ ਉਸ ਦਾ ਚਾਨਣਾ ਗਰਮੀ ਨਾਲ ਮਿਲਿਆ ਹੋਇਆ। ਜਿਵੇਂ ਸੂਰਜ ਚੜ੍ਹਦਾ ਹੈ ਤਾਂ ਉਸ ਦਾ ਤੇਜ ਚਮਕਾਂ ਮਾਰਦਾ ਹੈ, ਰਾਤ ਨੂੰ ਉਸ ਦਾ ਤੇਜ ਓਹਲੇ ਹੋ ਜਾਂਦਾ ਹੈ। ਚੰਦਰਮਾ ਚਮਕਦਾ ਹੈ ਪਰ ਉਸ ਨੂੰ ਤੇਜ ਨਹੀਂ ਆਖੀਦਾ। ਤੇਜ ਬੜਾ ਤਾਕਤ ਵਾਲਾ ਚਾਨਣਾ ਹੁੰਦਾ ਹੈ। ਸੋ ਇਸ ਤਰ੍ਹਾਂ ਆਤਮਾ ਦਾ ਤੇਜ ਹੁੰਦਾ ਹੈ। ਆਤਮਾ ਸਾਡੇ ਸਰੀਰ ਦੀ ਅੰਦਰਲੀ ਜਿਉਂਦੀ ਤਾਕਤ ਨੂੰ ਆਖਦੇ ਹਨ। ਉਹ ਆਤਮਾ ਇੱਕ ਤਰ੍ਹਾਂ ਦਾ ਚਾਨਣ ਹੁੰਦਾ ਹੈ। ਉਹ ਤਾਂ ਸਾਰਿਆਂ ਦੇ ਅੰਦਰ ਹੈ, ਪਰ ਜੋ ਰੱਬ ਜੀ ਦੇ ਪਿਆਰੇ ਹੁੰਦੇ ਹਨ ਉਹਨਾਂ ਦੇ ਆਤਮਾ ਵਿੱਚ ਤੇਜ ਹੁੰਦਾ ਹੈ। ਇਹ ਤੇਜ ਦੂਜਿਆਂ ਨੂੰ ਭਲੇ ਪਾਸੇ ਲਾ ਲੈਂਦਾ ਹੈ। ਮਹੰਤ ਆਪ ਤਪ ਕਰਨ ਵਾਲਾ ਤੇ ਪਰਮੇਸ਼ਰ ਨੂੰ ਪਿਆਰ ਕਰਨ ਵਾਲਾ ਬੰਦਾ ਸੀ। ਉਸ ਦੇ ਮਨ ਨੇ ਗੁਰੂ ਦਾ ਤੇਜ ਪਰਖ ਲਿਆ ਸੀ ਤੇ ਇਹ ਵੀ ਪਰਖ ਲਿਆ ਸੀ ਕਿ ਇਹ ਮੇਰੇ ਤੋਂ ਬਹੁਤ ਹੀ ਉੱਚੇ ਤੇ ਏਡੇ ਤੇਜ ਵਾਲੇ ਹਨ ਕਿ ਮੇਰੇ ਤੋਂ ਇਹ ਤੇਜ ਬਹੁਤ ਚਿਰ ਤਾਈਂ ਝੱਲਿਆ ਨਹੀਂ ਜਾਣਾ। ਇਹੋ ਗੱਲ ਜਨਮ ਸਾਖੀ ਵਿੱਚ ਇਉਂ ਲਿਖੀ ਹੈ। ਤਾਂ ਮਹੰਤ ਕਿਹਾ, ਸੁਨੋ ਅਤੀਤੋ, ਉਹ ਤੇ ਆਪ ਨਿਰੰਕਾਰ ਥਾ, ਹਮਾਰੀ ਖਬਰ ਕੇ ਵਾਸਤੇ ਆਇਆ ਥਾ। ਹਮਨੇ ਤੋਂ ਆਪਣਾ ਸੀਧਾ ਲੈਣਾ ਸੀ ਉਸ ਪਾਸ ਤੇ, ਸੇਵਾ ਨਾ ਥੀ ਕਰਵਾਣੀ। ਉਸਕਾ ਤੇਜ ਹਮਾਰੇ ਤੇ ਨਾ ਝੱਲਿਆ ਜਾਤਾ ਥਾ, ਇਸ ਵਾਸਤੇ ਹਮਨੇ ਉਸਕੋ ਵਿਦਾ ਦੇਈ ਹੈ।